ਕੱਲ੍ਹ ਮਿਤੀ 14/4/2024 ਨੂੰ ਏਐਸਆਈ ਜਸਵੀਰ ਸਿੰਘ ਸਮੇਤ ਆਪਣੀ police party service road T point Tarkhan Majra ਮੌਜੂਦ ਸੀਗੇ, ਤਾਂ ਇਸ ਦੌਰਾਨ ਜਿਹੜਾ ਹੈਗਾ ਕਿ ਵਕਤ ਕਰੀਬ 4:30 5 ਵਜੇ ਦਾ ਸੀਗਾ ਕਿ ਇੱਕ ਕੈਂਟਰ ਸੀਗਾ PB 23 T 8485 number, ਜਿਹਨੂੰ ਕਿ ਅਮਰੀਕ ਸਿੰਘ son of Mal Singh ਵਾਸੀ ਪਿੰਡ ਕਾਲੇ ਮਾਜਰਾ, ਥਾਣਾ ਬਡਾਲੀ ਵਾਲਾ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਚਲਾ ਰਿਹਾ ਸੀਗਾ, ਜੋ ਕਿ ਇਹਨਾਂ ਨਾਕੇਬੰਦੀ ਦੌਰਾਨ ਟਰੱਕ ਨੂੰ ਰੋਕ ਕੇ ਜਦੋਂ ਉਹਦੀ ਚੈਕਿੰਗ ਕੀਤੀ ਤੇ ਟਰੱਕ ਦੀ ਚੈਕਿੰਗ ਦੌਰਾਨ ਕੈਬਨ ਵਿੱਚੋਂ ਜਿਹੜਾ ਹੈਗਾ 1 ਕਿਲੋ ਅਫੀਮ ਬਰਾਮਦ ਹੋਈ ਹੈ ਜੀ, ਜਿਸ 'ਤੇ ਜਿਹੜੀ ਪੁਲਿਸ ਪਾਰਟੀ ਦੇ ਰੁਕਾ ਭੇਜਿਆ ਸੀਗਾ ਤੇ ਅਸੀਂ FIR number 47 dated 14/4/2024 under section 18B NDPS Act ਦਰਜ ਕੀਤਾ।
ਪਹਿਲਾਂ ਵੀ ਇਹਦੇ ਉੱਪਰ ਮਾਮਲੇ ਦਰਜ ਨੇ ਕੋਈ?
ਜੀ, ਜਿਹੜਾ ਦੋਸ਼ੀ ਅਮਰੀਕ ਸਿੰਘ ਹੈਗਾ, ਇਸ ਤੇ ਪਹਿਲਾਂ ਵੀ 2016 ਵਿੱਚ 3 ਕਿਲੋ ਅਫੀਮ ਬਰਾਮਦ ਹੋਈ ਸੀਗੀ ਤੇ ਇਹ 'ਤੇ ਮੁਕੱਦਮਾ ਦਰਜ ਹੋਇਆ ਸੀਗਾ।
ਇਹ ਕਿੱਥੋਂ ਲੈ ਕੇ ਆਂਦਾ ਸੀ, ਕੀ ਕਰਦਾ ਸੀ?
ਜੀ, ਇਹ ਆਪਣਾ ਝਾਰਖੰਡ ਤੋਂ ਢਾਬਿਆਂ ਤੋਂ ਲੈ ਕੇ ਆਇਆ ਸੀਗਾ। ਬਾਕੀ ਸਾਡੀ ਤਫਤੀਸ਼ ਜਾਰੀ ਹੈ, ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਇਹ ਵੇਚਦਾ ਸੀ ਜਾਂ ਖਾਣ ਦਾ ਕੁਛ ਆਦੀ ਸੀ?
ਇਹ ਖਾਂਦਾ ਵੀ ਔਰ ਵੇਚਦਾ ਵੀ ਹੈ ਜੀ।